ਜੀ ਸਰ, ਸਰ ਅੱਜ ਜਿਹੜਾ ਲੋਕ ਸਭਾ ਦੀਆਂ ਚੋਣਾਂ ਵਿੱਚ ਅ, ਰੰਧਾਵਾ ਸਾਹਿਬ ਦੀ ਬਹੁਤ ਵੱਡੀ ਜਿੱਤ ਹੋਈ ਹੈ ਤੇ ਕੀ ਕਹਿਣਾ ਚਾਹੋਗੇ ਇਸ ਜਿੱਤ ਬਾਰੇ?
ਮੈਂ ਇਸ ਜਿੱਤ ਬਾਰੇ ਕਹਿਣਾ ਚਾਹਾਂਗਾ ਵੀ ਜਿਸ ਹਿਸਾਬ ਦੇ ਨਾਲ ਅੱਜ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਜਿੰਨੀਆਂ ਆਪਾਂ ਸੀਟਾਂ ਲਈਆਂ ਨੇ, ਇਸ ਹਿਸਾਬ ਦੇ ਨਾਲ ਜਿਹੜੀ ਆ ਇਹ ਲੋਕਾਂ ਨੂੰ ਇੱਕ ਜਾਗਰੂਕ ਹੋਈ ਆ ਵੀ ਝਾੜੂ ਨੇ ਕੁਛ ਵੀ ਨਹੀਂ ਕੀਤਾ ਦੋ ਢਾਈ ਸਾਲ ਵਿੱਚ। ਲੋਕਾਂ ਦੇ ਜਿਹੜੇ ਮਨ ਜਿਹੜੇ ਮੁਹਾਟ ਹੋ ਚੁੱਕੇ ਨੇ, ਉਹਨਾਂ ਤੋਂ ਮਨ ਚੁੱਕੇ ਗਏ ਨੇ। ਇੱਕ ਸਾਈਡ ਦਾ ਫਤਵਾ ਦੇ ਦਿੱਤਾ ਹੈ ਪ- ਆਪਣੇ ਪੰਜਾਬ ਸਰਕਾਰ ਨੂੰ, ਜੋ ਸਾਡੀ ਪੰਜਾਬ ਸਰਕਾਰ ਜਿਹੜੀ ਹੁਣ ਜਿਹੜੀ ਨਵੀਂ ਬਣਨੀ ਹੈ ਸੈਂਟਰ 'ਚ, ਚਲੋ ਅਜੇ ਚੱਲ ਰਿਹਾ ਆ, ਜੋ ਪੰਜਾਬ 'ਚ ਚੱਲ ਰਿਹਾ, ਇੱਕ ਤਰਫਾ ਜਿੱਤ ਜਿਹੜੀ ਹੋਈ ਆ ਸਾਡੀ ਅ, ਕਾਂਗਰਸ ਪਾਰਟੀ ਦੀ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਰਿਜ਼ਲਟ ਆਏ ਨੇ ਤੇ ਸਾਰੀਆਂ ਸਾਰੀਆਂ ਸੀਟਾਂ ਹੀ ਜਿੱਤੀਆਂ ਨੇ। ਇੱਕ ਸੀਟ ਮੇਰੇ ਹਿਸਾਬ ਦੇ ਨਾਲ ਇਹਨਾਂ ਨੇ ਝਾੜੂ ਵਾਲੇ ਦੇ ਝੋਲੀ ਪਈ ਆ। ਇੱਥੋਂ ਪਤਾ ਲੱਗਦਾ ਹੈ ਵੀ ਲੋਕ ਸਿਆਣੇ ਹੋ ਚੁੱਕੇ ਨੇ। ਇਹ ਬਦਲਾਅ ਦਾ ਕੰਮ ਕਰ ਰਹੇ ਸੀ, ਲੇਕਿਨ ਬਦਲਾਅ ਦਾ ਕੰਮ ਹੋਇਆ ਨਹੀਂ। ਇਹ ਆ ਵੀ ਲੋਕ ਬਦਲ ਗਏ ਆ, ਬਦਲਾਅ ਇਹਨਾਂ ਨੇ ਨਹੀਂ ਕੀਤਾ, ਲੋਕ ਬਦਲ ਗਏ ਆ। ਲੋਕਾਂ ਨੇ ਇੱਕ ਸਾਈਡ ਤੇ ਫਤਵਾ ਦੇ ਦਿੱਤਾ ਆ ਅਹ ਕਾਂਗਰਸ, ਇੰਟਰਨੈਸ਼ਨਲ ਕਾਂਗਰਸ ਸਰਕਾਰ ਨੂੰ। ਬਾਕੀ ਇਹ ਆ ਵੀ ਅਹ ਬੜਾ ਸੋਹਣੀਆਂ ਵੋਟਾਂ ਦੇ ਨਾਲ ਜਿੱਤਿਆ, ਤਿਰਾਸੀ ਹਜ਼ਾਰ ਕੁਛ ਵੋਟਾਂ ਨਾਲ ਸਾਡੇ ਰੰਧਾਵਾ ਸਾਹਿਬ ਜਿੱਤੇ ਨੇ। ਮੈਂ ਵਾਰਡ ਨੰਬਰ ਛੇ ਤੋਂ ਬਲਰਾਜ ਸਿੰਘ ਐਮਸੀ ਮੌਜੂਦਾ, ਮੇਰੇ ਵੀਰ ਦਰਜਾ ਬਰ ਦਰਜਾ ਨਾਲ ਬੈਠੇ ਨੇ, ਜਿਨ੍ਹਾਂ ਦੇ ਨਾਲ ਚੇਅਰਪਰਸਨ ਵੀ ਵਿੱਚ ਹੈਗੇ ਨੇ, ਚੇਅਰਮੈਨ ਵੀ ਹੈਗੇ ਨੇ, ਸਾਡੇ ਗਾਜਰ ਸਰਪੰਚ ਵੀ ਹੈਗੇ ਨੇ, ਸਾਡੇ ਸੈਮ ਗਿੱਲ ਇਹ ਵੀ ਚੇਅਰਮੈਨ ਨੇ, ਸਾਡੇ ਸ਼ਨੀ ਵੀਰ ਜੀ ਇਹ ਵੀ ਚੇਅਰਮੈਨ ਨੇ। ਅਸੀਂ ਰਲ ਮਿਲ ਕੇ ਜ਼ੋਰ ਲਾਇਆ, ਸਵੇਰ ਤੋਂ ਹੀ ਇਹਨਾਂ ਦੇ ਨਾਲ ਆ। ਡੇਢ ਸੌ ਬੰਦੇ ਦੇ ਕਾਫਲੇ ਨਾਲ ਆਪਾਂ ਸੁਖਜਿੰਦਰ ਸਿੰਘ ਜੀ ਰੰਧਾਵੇ ਨੂੰ ਆਪਾਂ ਸੁਖਜਿੰਦਰਾ ਕਾਲਜ ਦੇ ਵਿੱਚੋਂ ਲੈਣ ਗਏ ਸੀਗੇ, ਜੋ ਹੁਣ ਪਾੜਾ ਹਾਊਸ ਦੇ ਵਿੱਚ ਆਪਾਂ ਇੱਥੇ ਨਾਲ ਨਾਲ ਆਏ ਆ, ਆਪਣੇ ਟਰੈਕਟਰ ਦੇ ਉੱਤੇ ਆਏ ਆ, ਨਾਲ ਗੱਡੀ ਦਾ ਕਾਫਲਾ ਲੈ ਕੇ ਆਏ।
ਕਾ- ਆਉਣ ਵਾਲੇ ਭਵਿੱਖ ਵਿੱਚ ਕਾਂਗਰਸ ਨੂੰ ਕਿੱਥੇ ਦੇਖਦੇ ਹੋ?
ਆਉਣ ਵਾਲੇ ਭਵਿੱਖ ਵਿੱਚ ਇਹ ਦੇਖਦੇ ਆ ਵੀ ਸਾਡਾ ਜਿਹੜਾ ਜਿੰਨਾ ਵੀ ਯੂਥ ਆ, ਜਿੰਨਾ ਬੇਰੁਜ਼ਗਾਰ ਯੂਥ ਆ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਏ। ਜੋ ਮਹਿਲਾਵਾਂ ਦੇ ਨਾਲ ਆਮ ਪਾਰਟੀ ਨੇ ਇੱਕ ਪਰ ਫਰੇਬ ਦੇ ਨਾਲ ਜਿੱਤੀ ਸੀ ਵੀ ਹਜ਼ਾਰ ਰੁਪਈਆ ਦੇਵਾਂਗੇ, ਉਹ ਸਾਡੀ ਜਿਹੜੀ ਇੰਟਰਨੈਸ਼ਨਲ ਕਾਂਗਰਸ ਜਿਹੜੀ ਸੈਂਟਰ ਬਣੇਗੀ ਜਾਂ ਪ- ਪੰਜਾਬ 'ਚ ਬਣੇਗੀ, ਇਹਨਾਂ ਨੂੰ ਚਾਹੀਦਾ ਵੀ ਹੁਣ ਇਹ ਜਿਹੜੀ ਔਰਤਾਂ ਨੂੰ ਜੋ ਵੀ ਇਹਨਾਂ ਨੇ ਕਿਹਾ ਸੀਗਾ, ਇਹਨਾਂ ਨੂੰ ਪੂਰਾ ਦਵਾਇਆ ਜਾਵੇ ਔਰ ਰੁਜ਼ਗਾਰ ਨੌਜਵਾਨਾਂ ਨੂੰ ਦਿੱਤਾ ਜਾਵੇ।
ਅੱਜ ਸਰ ਬਹੁਤ ਵੱਡਾ ਨੌਜਵਾਨਾਂ ਦਾ ਇਕੱਠ ਵੇਖਣ ਨੂੰ ਵੀ ਮਿਲਿਆ ਹੈਗਾ ਅ, ਪਾੜਾ ਸਾਹਿਬ ਦੀ ਕੋਠੀ ਤੇ, ਤੇ ਕੀ ਕਹਿਣਾ ਚਾਹੋਗੇ?
ਨੌਜਵਾਨ ਯੂਥ ਸਾਰਾ ਇਸ ਮਤਲਬ ਖੁਸ਼ ਹੈ ਇਸ ਗੱਲ ਤੋਂ ਕਿ ਉਹਨਾਂ ਨੇ ਬਦਲਾਅ ਲਿਆਂਦਾ, ਉਹਨਾਂ ਨੇ ਕਾਂ ਸਰਕਾਰ ਨੂੰ ਚੁਣਿਆ। ਜਿਵੇਂ ਅਕਾਲੀ ਦਲ ਨੂੰ ਜਿਹਨੂੰ ਮਿੱਟੀ ਕਰ ਦਿੱਤਾ ਗਿਆ ਆ ਔਰ ਝਾੜੂ ਵਾਲਿਆਂ ਨੂੰ ਮਿੱਟੀ ਕਰ ਦਿੱਤਾ ਗਿਆ, ਲੋਕ ਇੱਕ ਹਿਸਾਬ ਦੇ ਜਾਗਰੂਕ ਹੋ ਗਏ ਆ ਵੀ ਕਾਂਗਰਸ ਪਾਰਟੀ ਹੀ ਹੈ ਜਿਹੜੀ ਪੰਜਾਬ ਲਈ ਕੰਮ ਕਰ ਸਕਦੀ, ਯੂਥ ਲਈ ਕੰਮ ਕਰ ਸਕਦੀ ਆ, ਭੈਣ ਭਰਾਵਾਂ ਦੀ ਸੁਣ ਸਕਦੀ। ਮਹਿੰਗਾਈ ਪੱਖੋਂ ਤੁਸੀਂ ਦੇਖ ਲਓ, ਜਿਹੜਾ ਸਿਲੰਡਰ ਜਿਹੜਾ ਚਾਰ ਪੰਜ ਸੌ ਦਾ ਮਿਲਦਾ, ਅੱਜ ਉਹ ਬਾਰਾਂ ਤੇਰਾਂ ਸੌ ਦਾ ਸਿਲੰਡਰ ਹੋ ਚੁੱਕਿਆ ਹੈ। ਲੋਕਾਂ ਦੀ ਮਹਿੰਗਾਈ ਜਿਹੜੀ ਉਹ ਜਾਨ ਕੱਢ ਰਹੀ ਆ। ਇਸ ਲਈ ਇਹ ਇੱਕ ਤਾਂ ਲੋਕਾਂ ਨੇ ਇੱਕ ਫਤਵਾ ਦੇ ਕੇ ਇਹ ਸਰਕਾਰ ਨੂੰ ਚੁਣਿਆ।
ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਆਪਾਂ ਤੇਰਾਂ ਦੀ ਤੇਰਾਂ ਸੀਟਾਂ ਜਿੱਤਾਂਗੇ, ਪਰ ਕਿਤੇ ਨਾ ਕਿਤੇ ਉਹਨਾਂ ਦੀ ਕਥਨੀ ਵਿੱਚ ਜਿਹੜਾ ਫਰਕ ਪੈ ਗਿਆ, ਤੇ ਕੀ ਕਹਿਣਾ ਚਾਹੋਗੇ?
ਉਹ ਗੱਲ ਇਹ ਆ ਵੀ ਉਹਨੂੰ ਸਮਝ ਨਹੀਂ ਆ ਰਹੀ ਵੀ ਮੇਰਾ ਥੱਲੜੇ ਜਿਹੜੇ ਆ ਐਮਐਲਏ ਕਰ ਕੀ ਰਹੇ ਨੇ, ਉਹਨੂੰ ਖੁਦ ਨੂੰ ਨਹੀਂ ਪਤਾ। ਉਹ ਵਿਚਾਰਾ ਕੀ ਕਰੇ, ਉਹ ਇਕੱਲਾ ਹੀ ਤੇ ਹੈਗਾ, ਉਹਦੇ ਕੋਈ ਤਾਂ ਸੁਣ ਨਹੀਂ ਰਿਹਾ ਜੀ। ਕੋਈ ਕੋਈ ਵੀਡੀਓ ਲੈ ਆਉਂਦਾ, ਕੋਈ ਕੋਈ ਵੀਡੀਓ। ਥੋੜ੍ਹੇ ਦਿਨ ਹੋਏ ਆ, ਜਨਤਕ ਇੱਕ ਐਮਐਲਏ ਦੀ ਵੀਡੀਓ ਵੀ ਹੋਈ ਸੀ ਜੋ ਲੋਕਾਂ ਚ ਆਇਆ। ਕੇਜਰੀਵਾਲ ਸਾਹਿਬ ਉਹਨਾਂ ਦੀ ਸੁਪਰੀਮੋ ਸੀਗੀ, ਉਹ ਜੇਲ੍ਹ 'ਚ ਚਲੇ ਗਏ। ਜਿਹੜੇ ਬੰਦੇ ਨੇ ਸੇਧ ਦੇਣੀ ਆ, ਯੂਥ ਨੂੰ ਸੇਧ ਦੇਣੀ ਆ, ਜਾਂ ਉਹਨਾਂ ਨੇ ਭੈਣ ਭਰਾਵਾਂ ਆਪਣੇ ਕਿਸੇ ਨੂੰ ਵੀ ਸੇਧ ਦੇਣੀ ਆ, ਉਹ ਇਹ ਬੰਦਾ ਇੱਕ ਭ੍ਰਿਸ਼ਟਾਚਾਰ 'ਚ ਅੰਦਰ ਹੋ ਜੇ ਤੇ ਸਰਕਾਰ ਕਿੰਨਾ ਕੁ ਚਿਰ ਚੱਲਦੀ ਹੁੰਦੀ ਹੈ। ਪੜ੍ਹੇ ਲਿਖੇ ਲੋਕ ਤੇ ਸਾਰੇ ਜਾਣਦੇ ਆ ਵੀ ਭਗਵੰਤ ਮਾਨ ਕੀ ਕਰ ਰਿਹਾ ਤੇ ਥੱਲੇ ਉਹਨਾਂ ਦੇ ਕੈਂਡੀਡੇਟ ਕੀ ਕਰ ਰਹੇ ਆ।